ਵੀ ਇੱਧਰ ਆਪਣਾ ਆ ਗਿਆ ਨਾਸ਼ਤਾ। ਫਤਿਹ ਹੁਣੀ ਸੁੱਤੇ, ਫਤਿਹ ਤੇ ਕਿਰਨ ਸੁੱਤੇ, ਉੱਠ ਪੋ ਬਈ। ਚਾਹ ਆ ਗਿਆ, ਦੁੱਧ ਆ ਗਿਆ, ਪੀ ਲਓ ਵੀ ਪੀ ਲਓ। ਹੈਲੋ ਨਾ ਫਤਿਹ, ਹਾਂ ਫਤਿਹ, ਤੇਰਾ ਵੀ ਦੁੱਧ ਆ ਗਿਆ ਫਤਿਹ। ਲਓ, ਫਤਿਹ ਦਾ ਦੁੱਧ ਵੀ ਦੁੱਧ ਪਾ ਕੇ ਲੈ ਆਂਦਾ ਬੋਤਲ 'ਚ। ਸਾਡੇ ਤਿੰਨਾਂ ਜਣਿਆਂ ਦਾ ਦੁੱਧ ਆ ਗਿਆ। ਉੱਠੋ ਵੀ ਉੱਠੋ, ਪੀ ਲਓ। ਅੱਜ ਫਤਿਹ ਨੇ ਬੜਾ ਰਾਤ ਪਰੇਸ਼ਾਨ ਕੀਤਾ, ਕਿਉਂਕਿ ਇਹਦਾ ਮੈਨੂੰ ਲੱਗਦਾ ਇਹਦੇ ਮੋਢੇ ਮਾਢੇ ਚੜ੍ਹੇ ਇੱਥੋਂ ਨਾ, ਮੋਢੇ ਚੜ੍ਹੇ ਆ ਤੇ ਬਾਕੀ ਧੌਣ ਨੂੰ ਵਲ ਜਿਹਾ ਪਿਆ। ਤੇ ਉਹ ਦੇਖਦੇ ਆ ਅੱਜ ਮੰਮੀ ਹੁਣ ਕਰਦੇ ਆ ਫੋਨ ਤੇ, ਜੇ ਕੋਈ ਉਹਨਾਂ ਲਾਗੇ ਉੱਥੇ ਘਰ ਲਾਗੇ ਹੈਗਾ ਜਿਹੜਾ ਮਾਲਿਸ਼ ਮੁਲਸ਼ ਕਰਕੇ ਨਾ ਮਾੜੇ ਜਿਵੇਂ ਨਾ ਕਰ ਦਿੰਦਾ ਸੈੱਟ ਜਿਹਾ, ਕਰਾ ਲੈਂਦੇ ਆ। ਕਿਉਂਕਿ ਰਾਤੀ ਸੁੱਤਾ ਨਹੀਂ, ਰਾਤੀ ਸਾਨੂੰ ਬਹੁਤ ਟਾਈਮ ਹੋ ਗਿਆ, ਜੋ 11-12 ਵਜੇ ਤੋਂ ਲੱਗਾ 4 ਵਜੇ ਸੁੱਤਾ, 4-5 ਵੱਜ ਗਏ ਆ। ਚਲੋ ਕਿਰਨ ਉੱਠੋ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਬਾਕੀ ਹੋਰ ਕਿਵੇਂ ਸਾਰੇ ਵਧੀਆ? ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤੇ ਅੱਜ ਆ ਗਿਆ ਸੋਮਵਾਰ, ਤੇ ਅੱਜ ਆਪਾਂ ਇਹ ਮੀਟਰ ਮੋਟਰ ਦਾ ਦੇਖਦੇ ਹਾਂ, ਅਪਲਾਈ ਪਲੂਈ ਕਰਨ ਜਾਣਾ, ਗੱਲਬਾਤ ਹੋਈ ਹੈ ਤੇ ਮੈਂ ਕਿਹਾ ਚਲੋ ਅੱਜ ਦੇਖਦੇ ਹਾਂ ਜੇ ਉੱਥੇ ਜਾ ਕੇ ਗੱਲਬਾਤ ਕੋਈ ਸੁਣਦਾ ਕਰਦਾ ਜਿੱਦਾਂ ਵੀ ਹੈ ਨਾ। ਤੇ ਬਾਕੀ ਮੈਂ ਤੇ ਦੀਪ ਜਾਵਾਂਗੇ, ਤੇ ਬਾਕੀ ਉੱਥੇ ਜਾ ਕੇ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ, ਕਿਵੇਂ ਆ ਹਨਾ, ਕਿਵੇਂ ਪ੍ਰੋਸੀਜਰ। ਆਪਾਂ ਪਹੁੰਚੇ ਦੀਪ ਦੇ ਪਲਾਟ 'ਚ ਤੇ ਇੱਥੇ ਲੈ ਜਾਂਦੇ, ਕਿਉਂ ਪੈਸੇ ਖਰਚਣੇ, ਲੈ ਵੀ ਚਲੋ ਵੀ।
ਉਹ ਉਧਰ ਵੀ ਹੈਗਾ। ਮੈਂ ਉਹ ਲੱਭਿਆ ਦੂਜਾ ਇੱਕ ਇੱਧਰ ਵੀ ਹੈਗਾ। ਵਾਧੂ ਆ ਖਾਣ ਪੀਣ ਦੀ।
ਦੋ ਚਾਰ ਖੀਰੇ ਤੇ ਦੋ ਚਾਰ ਕਰੇਲੇ ਤੇ ਪੰਜ ਸੱਤ ਭਿੰਡੀਆਂ ਲੈ ਜਾਂਦੇ ਆ ਬਸ। ਆਹ ਕੱਲ੍ਹ ਹੀ ਕਰੇਲੇ ਕੀਤੇ ਇਦਾਂ ਲਾਲ ਜੇ,
ਹੈਂ? ਆਹ ਲਓ।
ਇਹਦਾ ਬੀਜ ਬੂ ਸੁੱਕਣੇ ਪਾਏ ਉਹਨਾਂ ਡੈਡੀ ਨੇ। ਚਲੋ ਕੋਈ ਗੱਲ ਨਹੀਂ।
ਆਹ ਲਓ ਭਾਈ। ਭਾਜੀ ਬੋਚੋਗੇ ਨਿੱਕੀ ਜੀ।
ਹੋਰ
ਮਿਰਚਾਂ ਚਾਹੀਦੀਆਂ ਮਿਰਚਾਂ?
ਮਿਰਚਾਂ ਤਾਂ ਨਹੀਂ, ਭਿੰਡੀਆਂ ਨਹੀਂ ਹੈਗੀਆਂ?
ਭਿੰਡੀਆਂ ਉਧਰ ਲਾਉਣੀ ਪੈਣੀਆਂ, ਉਧਰ ਨੂੰ ਲਾਈਏ।
ਭਿੰਡੀਆਂ ਲੈ ਜਾਈਏ ਥੋੜ੍ਹੀਆਂ ਜਿਹੀਆਂ ਲਾ ਕੇ। ਚਲੋ ਆਹ ਕੀ ਲਾਇਆ ਖਾਲੀ ਆ।
ਭਿੰਡੀਆਂ ਇੱਧਰ ਆ। ਡੈਡੀ ਬੜਾ ਸੌਂਦਾ ਹੁੰਦਾ। ਡੈਡੀ ਕਹਿੰਦਾ ਉਹ ਯਾਰ ਭਿੰਡੀਆਂ ਨਾ ਮਖਾਲ ਤੇ ਲੋਕੀ ਲਾ ਕੇ ਲੈ ਜਾਂਦੇ ਆ।
ਆਹ ਵੇਖ ਲੈ ਟੀਨਾਂ, ਇਹ ਟੀਨਾਂ ਆਪਾਂ ਪਾਈਆਂ ਹੁੰਦੀਆਂ ਕੁਛ ਤੇ ਆਪਾਂ ਉੱਪਰ ਛੱਤ ਤੇ ਪਾਲੀਆਂ, ਕੁਛ ਟੁੱਟ ਗਈਆਂ ਹਨ। ਹਵਾ ਉਦੋਂ ਬੜੀ ਤੇਜ਼ ਆਈ।
ਹਾਂ, ਉਹ ਲੈ ਭਾਜੀ ਪਰਲੀ ਲਾਈਨ ਚ ਆ ਭਿੰਡੀਆਂ। ਪਰਲੀ ਲਾਈਨ ਚ ਮੈਨੂੰ ਜਾਣਾ ਪੈਣਾ, ਉਧਰਲੀ ਸਾਈਡ ਤੇ। ਇੱਧਰ ਹੈ ਨਹੀਂ, ਇੱਧਰ ਤਾਂ ਹੈ ਹੀ ਨਹੀਂ ਨਾ। ਨਹੀਂ ਤਾਂ ਲਿਫਾਫਾ ਹੈ ਯਾਰ ਕੋਈ ਹੈ ਸਹੀ ਉਦਾਂ ਲਿਫਾਫਾ ਚਾਹੀਦਾ ਜੀ।
ਲਿਫਾਫਾ ਤੇ ਹੈ ਸਨ।
ਚਲੋ ਕੋਈ ਤੋਰੀਆਂ ਚਾਹੀਦੀਆਂ? ਆਹ ਤੋਰੀ ਲੈ, ਲੈ ਤੋਰੀਆਂ ਵੀ ਚਾਹੀਦੀਆਂ।
ਫਿਰ ਇੱਕੋ ਜਿਹੀ ਚ ਭਿੰਡੀਆਂ ਜਾਂ ਤੋਰੀਆਂ ਇੱਕੋ ਲਾ ਲਓ ਨਾ, ਤੋਰੀਆਂ ਲਾ ਲਾ, ਭਿੰਡੀਆਂ ਰਹਿਣ ਦੇ ਯਾਰ, ਦੁਪਹਿਰ ਨੂੰ ਤੋਰੀਆਂ ਬਣ ਜਾਣਗੀਆਂ।
ਤੋਰੀਆਂ ਲਾ ਦਾਂ ਮੈਂ। ਲੈ ਵੀ ਤੋਰੀਆਂ
ਲੈ ਵੀ ਭਿੰਡੀਆਂ ਕਰਤੀਆਂ ਕੈਂਸਲ ਅਸੀਂ।
ਲੈ, ਠੀਕ ਆ।
ਚੱਲ ਲੈ ਵੀ ਬਣ ਗਈ ਗੱਲ ਕੇ।
ਅਗਲੇ ਦਿਨ
ਇੱਥੇ ਰੱਖੀ ਜਾ।
ਭਿੰਡੀਆਂ ਵੀ ਲਾ ਲੈਣੀਆਂ, ਭਿੰਡੀਆਂ ਵਾਧੂ, ਉਹ ਵੀ ਤੁਹਾਨੂੰ ਦੱਸਦਾ ਮੈਂ ਉਧਰ ਪਰਲੀ ਸਾਈਡ। ਨਹੀਂ ਨਹੀਂ, ਉਹ ਦੂਜੀ ਆ, ਉਹ ਦੂਜਾ ਵਾ ਕੀ ਆ।
ਕਿ ਕੀ ਆ?
ਤੋਰੀਆਂ ਤਾਂ ਵਾਧੂ ਹੋ ਲੈ ਡਿੱਗ ਪਈ ਯਾਰ। ਤੁਹਾਡੇ ਖਾਣ ਜੋਗੇ ਲੱਥ ਹੋਣੀਆਂ, ਹੋਰ ਦੋ ਚਾਰ ਲੱਥੀਆਂ ਤੇ ਬਹਿ ਜਾ ਬਹਿ ਜਾ ਹੋ ਜਾਣੀਆਂ ਕਿ ਨਹੀਂ? ਆਹ ਵੀ ਆ।
ਬਹੁਤ ਆ ਗਏ।
ਕਿ ਨਹੀਂ ਬਣੂਗੀ ਗੱਲ?
ਲਿਫਾਫੇ 'ਚ ਪਾ ਲੈਂਦੇ ਇਹਨਾਂ ਨੂੰ।
ਕਿ ਨਹੀਂ ਬਣੂਗੀ ਗੱਲ?
ਬਣ ਗਈ ਗੱਲ ਕੇ।
ਉਧਰ ਦਾ ਵਾ, ਇੱਧਰ ਤੇ ਆ।
ਬਾਕੀ ਆਪੋ ਆਪਣੀ ਜ਼ਿੰਦਗੀ ਜੀਓ ਤੇ ਖੁਸ਼ ਰਹੋ ਤੇ ਖੁਸ਼ ਰਹਿਣ ਦਿਓ ਸਾਰਿਆਂ ਨੂੰ।
ਆ ਬਸ
ਜ਼ਿੰਦਗੀ ਦੇ ਵਿੱਚ ਟੈਨਸ਼ਨ ਲੈਣੀ ਚਾਹੀਦੀ ਕੋਈ ਵੀ। ਤੋਰੀਆਂ ਤੂਰੀਆਂ ਖਾਓ, ਸਬਜ਼ੀ ਸੁਬਜੀ ਬੀਜੋ ਤੇ ਖਾਓ।
ਸਹੀ ਗੱਲ ਆ।
ਹੈਗੇ।
ਆਰੇ ਪਾਰੇ ਬੰਦਾ ਲੱਗਾ ਰਹੇ ਨਾ ਤੇ ਥੋੜਾ ਠੀਕ ਰਹਿੰਦਾ ਕਿ ਨਹੀਂ?
ਆਹੋ ਸਹੀ ਗੱਲ। ਹਾਂ, ਐਵੇਂ ਅੱਖਾਂ ਹੀ ਕੱਢਦੇ ਰਹਿਣਾ, ਉਹਦਾ ਫਾਇਦਾ ਕੋਈ?
ਜਿਹੜਾ
ਚੱਲ ਯਾਰ। ਨਹੀਂ, ਪਹਿਲਾਂ ਗਏ ਸੀ ਆਪਾਂ ਸ਼ਹਿਰ, ਥੋੜਾ ਕੰਮ ਸੀ ਆਪਾਂ ਨੂੰ, ਤੇ ਹੁਣ ਵੱਜ ਚੁੱਕੇ ਆ 10:30, 11, ਤੇ ਆ ਪੇਪਰ ਲੈ ਲਿਆ ਨਾਲ। ਮੈਂ ਕਿਹਾ ਚਲੋ ਮੀਟਰ ਦਾ ਦੇਖਦੇ ਆ। ਆ ਜਾਂਦੇ ਆ ਫਿਰ ਕੀ ਜਾਂਦੇ ਆ, ਜਿੰਨੇ ਗੇੜੇ ਮਾਰਾਂਗੇ, ਚਲੋ ਗੇੜੇ ਮਾਰ ਕੇ ਕੰਮ ਹੁੰਦੇ ਆ ਨਾ। ਤੇ ਦੇਖਦੇ, ਮੈਂ ਕਿਹਾ ਸਕੂਟੀ ਵਗੈਰਾ ਤਾਰ ਆਉਂਦੇ ਆ ਬਾਕੀ।
ਹੋਰ ਕੀ ਲੱਗ ਜੂਗਾ ਠੀਕ ਹੈ, ਨਾ ਲੱਗੂਗਾ ਤੇ ਫਿਰ ਘਰੇ ਤੇ ਹੈ ਹੀ ਹੈਂ।
ਚਲੋ ਮਿਲਦੇ ਆ ਫਿਰ ਜਾ ਕੇ।
ਘੁਮਾਣਾ ਹੁਣ ਘੁਮਾਣਾ
ਨਹੀਂ ਨਹੀਂ, ਅਜੇ ਨਹੀਂ, ਅਜੇ ਨਹੀਂ, ਇੱਟਾਂ ਦਾ ਚੱਕਾ ਹੀ ਅੱਗੇ।
ਹੈਂ। ਨਹੀਂ ਯਾਰ, ਘੁੰਮੂਗੀ ਯਾਰ।
ਚੱਲ ਘੁੰਮੂਗੀ, ਮੈਂ ਬੰਦਾ ਕਾਰੀਗਰ ਆ ਨਾ। ਲਓ ਜੀ, ਹੋ ਕੇ ਆਪਾਂ ਆ ਗਏ ਹੁਣੇ ਤੇ ਗਏ ਸੀ ਤੇ ਉਹਨਾਂ ਨੇ ਕਿਹਾ ਕੱਲ ਫੇਰ ਆਇਓ, ਕੋਈ ਕਾਗਜ਼ੀ ਕਾਰਵਾਈ ਰਹਿ ਗਈ ਹੈ, ਤੇ ਉਸ ਹਿਸਾਬ ਨਾਲ ਜੇ ਫਿਰ ਕੱਲ ਫੇਰ ਜਾਣਾ ਪੈਣਾ ਆਪਾਂ ਨੂੰ ਦਫ਼ਤਰੇ। ਤੇ ਬਾਕੀ ਚਲੋ ਕੋਈ ਨਹੀਂ, ਮਿਲਦੇ ਆ ਫਿਰ ਤੁਹਾਨੂੰ। ਨਾਲ ਆਓਗੇ ਤੇ ਆਂਟੀ ਨੂੰ ਫਿਰ ਚੰਗਾ ਕਹਿ ਦਿਓ ਜੇ ਆ ਜੇ ਤੇ ਨਾਲ।
ਹਾਂਜੀ,
ਆਂਟੀ ਨੂੰ ਮੈਨੂੰ ਦੱਸ ਦੇ, ਪੁੱਛ ਕੇ ਦੱਸ ਦੀ ਜੇ ਆ ਜੂਗੀ ਤੇ ਫਿਰ।
ਇੱਕ ਵਾਰੀ ਮੈਂ ਉਦਾਂ ਮਤਲਬ ਕੋਸ਼ਿਸ਼ ਕਰਾਂਗਾ, ਮੰਮੀ ਨੂੰ ਕਹੂੰਗਾ ਵੀ ਵੇਖ ਲਓ, ਜੇ ਉਹ ਪੁੱਛ ਕੇ ਵੀ ਜੇ ਚੱਲ ਜਾਂਦੇ ਆ
ਚਲੋ ਠੀਕ ਆ,
ਨਹੀਂ ਤਾਂ ਤੁਸੀਂ ਆ ਜਿਓ ਲੈ ਕੇ।
ਫਿਰ ਲੈ ਜਾਓਗੇ।
ਚਲੋ ਮੈਂ ਦੇਖ ਲਾਂਗਾ ਫਿਰ।
ਓਕੇ ਜੀ, ਸਤਿ ਸ੍ਰੀ ਅਕਾਲ।
ਧਿਆਨ ਨਾਲ ਜਾਇਓ ਚੰਗਾ। ਗੱਡੀ ਅੰਦਰ ਲਾ ਲਈ ਚੰਗਾ ਜਾ ਕੇ,
ਹਾਂਜੀ,
ਗੱਡੀ ਅੰਦਰ ਲਾ ਲਈ ਜਾ ਕੇ ਚੰਗਾ। ਚੱਲ ਠੀਕ ਹੈ, ਚੰਗਾ ਠੀਕ ਆ ਫਿਰ।
ਇਹ ਤੇ ਫਿਰ ਮੈਂ ਮਜ਼ਾਕ ਕਰਨ ਵਾਲੀ ਗੱਲ ਹੋ ਗਈ ਹੈਂ।
ਹੈਂ,
ਇਹ ਤੇ ਮੈਂ ਮਜ਼ਾਕ ਕਰਨ ਵਾਲੀ ਗੱਲ ਹੋ ਗਈ।
ਚੱਲ ਲੱਗੂਗੀ ਅੰਦਰ ਵੀ, ਚਿੰਤਾ ਕਿਉਂ ਕਰਦਾ ਗਾ।
ਅੰਦਰ ਵੀ ਗੱਡੀਆਂ ਲੱਗਣਗੀਆਂ ਜਿਹੜੇ ਕਹਿੰਦੇ ਆ ਨਾ। ਨਹੀਂ ਭਾਜੀ,
ਬਿਲਕੁਲ ਸਹੀ ਆ, ਕੋਈ ਨਹੀਂ, ਪਰਵਾਹ ਨਹੀਂ ਕਰਨੀ ਕਿਸੇ ਦੀ, ਕੋਈ ਗੱਲ ਨਹੀਂ।
ਹਾਂ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਚਲੋ ਠੀਕ ਆ, ਚੰਗਾ, ਓਕੇ।
ਇੱਧਰ ਕੈਮਰੇ ਬੰਦ ਹੋ ਗਏ, ਮੰਦੇ ਹਾਲ ਵਾਲੇ ਗੱਡੀ ਦੇ ਨਹੀਂ ਚੱਲਣ ਦੇ, ਫੇਰ ਪ੍ਰੋਬਲਮ ਆ ਗਈ ਹੈ।
ਨਹੀਂ ਚੱਲਣ ਡੇ ਫਿਰ
ਨਹੀਂ ਚੱਲਣ ਦੇ, ਸਹੀ ਗੱਲ ਆ।
ਉਹਨਾਂ ਨੂੰ ਕਹਿ ਛੱਡੀ, ਉਹਨਾਂ ਨੂੰ ਕਰੀ ਫੋਨ ਫਿਰ।
ਨਹੀਂ ਹੋ ਤੇ ਫ੍ਰੀ ਸਹੀ ਜਾਣੇ ਆ।
ਹੂੰ ਹੂੰ।
ਆ ਮੋੜ ਮੋੜ, ਆ ਮੋੜ ਮੋੜ ਕੇ ਗੱਡੀਆਂ ਇੱਥੋਂ ਸੜਕ ਹੀ ਪੁੱਟਤੀ ਇਹਨਾਂ ਨੇ। ਹਾਂ।
ਓਕੇ ਭਾਜੀ।
ਚੱਲ ਠੀਕ ਹੈ, ਚੰਗਾ। ਚਲੋ ਵੀ, ਦੀਪ ਚੱਲ ਗਿਆ, ਕੱਲ੍ਹ ਦੇ ਆਇਆ ਸੀ ਦੀਪ ਹੁਣ। ਚਲੋ ਕੋਈ ਨਹੀਂ। ਲੈ ਜੀ, ਦੀਪ ਚੱਲ ਗਿਆ ਹੁਣ, ਕੱਲ੍ਹ ਰਾਤ ਦੇ ਆਏ ਸੀ ਉਹ। ਚਲੋ, ਉਹਨਾਂ ਨੂੰ ਕੰਮ ਹੈ ਜ਼ਰੂਰੀ ਉਹਨਾਂ। ਹੋਰ ਕਿਵੇਂ ਹੋ ਸਾਰੇ? ਵਧੀਆ ਹੋ, ਠੀਕ ਠਾਕ ਹੋ? ਤੇ ਟਾਈਮ ਹੋ ਚੁੱਕਾ 9:30, 9:45 ਦਾ। ਤੇ ਲੰਗਰ ਪਾਣੀ ਆਪਾਂ ਛਕ ਲਿਆ। ਵਧੀਆ, ਕਿੱਦਾਂ ਚੱਲ ਰਹੀ ਜ਼ਿੰਦਗੀ? ਗਰਮੀ ਗੁਰਮੀ ਦਾ ਕਿੱਦਾਂ ਮਾਹੌਲ ਚਾਲ? ਵਧੀਆ, ਠੀਕ ਠਾਕ। ਮੈਂ ਆਇਆ ਸ਼ਹਿਰ ਤੇ ਆਪਾਂ ਥੋੜ੍ਹਾ ਮੈਂ ਹੋ ਗਿਆ ਲੇਟ। ਸ਼ਹਿਰ ਆਏ ਥੋੜ੍ਹਾ ਸਮਾਨ ਜਿਹਾ ਲੈਣ ਵਾਸਤੇ, ਮੈਂ ਇਕੱਲਾ ਹੀ ਆਇਆ ਤੇ ਥੋੜ੍ਹਾ ਕੰਮ ਸੀ ਆਪਾਂ ਨੂੰ, ਉਹ ਚੱਕਰ 'ਚ ਮੈਂ ਆਇਆ ਥੋੜ੍ਹਾ ਬਾਹਰ। ਤੇ ਤੁਸੀਂ ਆਂਹਦੇ ਨਾ ਦੀਪ ਅੱਧੀ ਰਾਤ ਚੱਲ ਗਿਆ, ਦੀਪ ਨੂੰ ਮਤਲਬ ਐਮਰਜੈਂਸੀ ਜਾਣਾ ਪਿਆ ਕਿਉਂਕਿ ਮੰਮੀ ਠੀਕ ਨਹੀਂ ਹੈਗੇ ਰਾਤ। ਤੇ ਉਹ ਰਾਤ 11 ਵਜੇ ਫਿਰ ਇੱਥੋਂ ਚੱਲ ਗਿਆ, ਉਹਨਾਂ ਰਹਿਣਾ ਸੀ ਵੈਸੇ ਰਾਤ ਇੱਥੇ ਤੇ ਅੱਜ ਦੀ ਰਾਤ ਹੀ ਰੁਕਣਾ ਸੀ ਉਹਨੇ, ਤੇ ਪਰ ਉਹ ਐਮਰਜੈਂਸੀ ਕਰਕੇ ਫਿਰ ਮੰਮੀ ਠੀਕ ਨਹੀਂ ਜ਼ਿਆਦਾ ਤੇ ਉਹਨਾਂ ਨੂੰ ਹੋਸਪਿਟਲ ਖੜਨਾ ਸੀ ਤੇ ਉਹਦੇ ਚੱਕਰ 'ਚ ਫਿਰ ਉਹਨੂੰ ਜਾਣਾ ਪਿਆ ਛੇਤੀ। ਕਿ ਹਰਫਤਿਹ ਨੂੰ ਸਵੇਰੇ ਲੈ ਕੇ ਜਾਵਾਂਗੇ ਆਪਾਂ, ਮੋਢੇ ਤਾਂ ਚੜ੍ਹੇ ਆ ਤੇ ਚਲੋ ਮੈਂ ਕਿਹਾ ਤੇ ਗਲੀ ਦੇ ਵਿੱਚ ਹੈਗੀ ਹੈ ਲੇਡੀਜ਼ ਇੱਕ, ਤੇ ਉਹਨਾਂ ਨੂੰ ਕੱਲ੍ਹ ਆਪਾਂ ਲੈ ਕੇ ਜਾਵਾਂਗੇ ਮਾਰਨਿੰਗ ਟਾਈਮ। ਮਿਲਦੇ ਫਿਰ ਤੁਹਾਨੂੰ ਕੱਲ੍ਹ, ਠੀਕ ਹੈ।